ਇਹ ਜਗ੍ਹਾ ਤੇ ਅਸੀਂ ਸੰਸਕਾਰ ਕੀਤਾ ਉਹ ਬਜ਼ੁਰਗਾਂ ਦਾ, ਜਿਨ੍ਹਾਂ ਦੀ ਫੋਟੋਆਂ ਸਿੱਟ ਗਏ ਇੱਥੇ। ਮਾੜੀ ਮੋਟੀ ਯਾਰ ਤੁਹਾਨੂੰ ਸ਼ਰਮ ਚਾਹੀਦੀ ਹੈ, ਜਿਨ੍ਹਾਂ ਨੇ ਉਹਨੂੰ ਪਾਲਿਆ ਪੋਸਿਆ ਉਹਨਾਂ ਦੀਆਂ ਫੋਟੋਆਂ ਤੁਸੀਂ ਰੂੜੀਆਂ ਤੇ ਸਿੱਟ ਕੇ ਜਾਂਦੇ ਹੋ।
ਅੱਜ ਤਾਂ ਜੀ ਲਾਹਨਤ ਆ, ਅੱਜ ਤਾਂ ਪਰਿਵਾਰ ਤੇ ਬਹੁਤ ਵੱਡੀ ਲਾਹਨਤ ਪਾਉਣੇ ਬਾਈ ਜੀ। ਐਦੋਂ ਵੱਡੀ ਕੀ ਲਾਹਨਤ ਹੋਈ? ਤੇ ਆਹ ਤੇਲ ਪਾ ਕੇ ਫੋਟੋ ਦਾ ਸੰਸਕਾਰ ਕਰਿਆ ਸੀ ਨੇ ਜੀ, ਜਿਹੜਾ ਆਪਦੇ ਮਾਂ ਪਿਓ ਨੂੰ ਵੀ ਇੱਥੇ। ਆਹ ਸ਼ੇਰੇ ਦੇਖੋ ਜੀ, ਕਹਿੰਦਾ ਸ਼ੇਰੇ ਦੇਖੋ ਕਿੱਡੇ ਚਾਵਾਂ ਨਾਲ ਬੰਨੇ ਹੋਣਗੇ। ਕਿੱਥੇ ਤੁਸੀਂ ਸਿੱਟੇ ਨੇ, ਕਿੱਥੇ ਤੁਹਾਡੇ ਰਿਸ਼ਤੇ ਗਏ ਇਹ ਜੇ, ਕਿੱਥੇ ਰੁਲ ਗਏ ਤੁਸੀਂ, ਜਿੱਥੇ ਇਹਨਾਂ ਰੋੜ ਰਹੇ ਤੁਸੀਂ ਵੀ ਐਂ ਰੁਲ ਗਏ ਹੋਵੋਗੇ ਮੇਰੇ ਹਿਸਾਬ ਨਾਲ ਤਾਂ।
ਉਹਨਾਂ ਦੀ ਫੋਟੋ ਜਿਹੜੀ ਆਪਾਂ ਡੈਥ ਤੋਂ ਬਾਅਦ ਭੋਗ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰੱਖ ਕੇ ਅਰਦਾਸ ਕਰਦੇ ਹਾਂ ਸਾਰੇ ਭੈਣ ਭਾਈਆਂ ਨਾਲ ਵੀ ਮਹਾਰਾਜ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦਿਓ, ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ। ਉਹਨਾਂ ਦੀ ਫੋਟੋ ਅੱਜ ਰੂੜੀਆਂ ਦੇ ਸੁੱਟੀ ਜਦ ਸਾਨੂੰ ਮਿਲੀ ਤਾਂ ਸਾਡੇ ਸਾਰਿਆਂ ਦਾ ਜਿਹੜਾ ਮਨ ਸੀ ਉਹ ਇੱਕਦਮ ਉਦਾਸ ਹੋ ਗਿਆ। ਜਿਹੜਾ ਬੰਦਾ ਇਹ ਉਰੇ ਕਰਕੇ ਗਿਆ, ਉਹਨੂੰ ਉਹਨੇ ਪਾਲਿਆ ਹੋਊ, ਉਹਨੂੰ ਨਾਮ ਦਿੱਤਾ, ਉਹਨੂੰ ਸਮਾਜ 'ਚ ਵਿਚਰਨਯੋਗ ਬਣਾਇਆ, ਠੀਕ ਹੈ। ਅੱਜ ਸਿਰਫ ਉਹ ਕੀ ਮੰਗਦੀ ਸੀ? ਇੱਕ ਕੰਧ ਤੇ ਇੱਕ ਕਿੱਲ ਮੰਗਦੀ ਸੀ। ਜਦ ਉਹ ਜਗ੍ਹਾ ਪਰਿਵਾਰ ਨੇ ਉਹਨੂੰ ਬਜ਼ੁਰਗ ਨੂੰ ਆਪਣੇ ਘਰੇ ਨਹੀਂ ਦਿੱਤੀ, ਉਹਨਾਂ ਦੇ ਦਿਲਾਂ ਵਿੱਚ ਕਿੰਨਾ ਕੁ ਸਤਿਕਾਰ ਹੋਊਗਾ। ਸਾਨੂੰ ਵੈਸੇ ਬਜ਼ੁਰਗ ਦੀ ਪਛਾਣ ਤਾਂ ਨਹੀਂ ਆਈ ਕੌਣ ਸੀ ਇਹ, ਪਰ ਸਾਡੇ ਬਜ਼ੁਰਗ ਜਿਹੜੇ ਉਰੇ ਬੈਠੇ ਸੀ, ਜਿਹੜੇ ਸਾਨੂੰ ਸੇਧ ਦਿੰਦੇ ਨੇ, ਉਹ ਕਹਿੰਦੇ ਵੀ ਆਪਾਂ ਇਹਦਾ ਸੰਸਕਾਰ ਕਰੋ। ਸਮਾਜਿਕ ਤੌਰ ਤੇ ਤਾਂ ਉਹ ਉਸ ਦਿਨ ਜਿੱਦਣ 2019 ਚ ਉਹਦੀ ਡੈਥ ਹੋਈ ਹੈ, ਉਦਣ ਉਹਦੀ ਬਾਡੀ ਨੂੰ ਅੱਗ ਲਾ ਦਿੱਤੀ ਗਈ ਸੀ, ਪਰ ਜੋ ਪਰਿਵਾਰਕ ਤੌਰ ਤੇ ਵੀ ਉਹ ਅੱਜ ਦਫਨ ਹੋ ਗਿਆ।
ਅੱਜ ਕੱਲ੍ਹ ਦੇ ਰਿਸ਼ਤੇ ਤਾਰ-ਤਾਰ ਤਾਂ ਹੁੰਦੇ ਜ਼ਰੂਰ ਦੇਖੇ ਨੇ, ਪਰ ਇਸ ਹੱਦ ਤੱਕ ਰਿਸ਼ਤਿਆਂ ਦੀ ਕਦਰ ਘਟ ਜਾਂਦੀ ਹੈ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਵੋਗੇ। ਇੱਕ ਬਾਪ ਦੇ ਵੱਲੋਂ ਪੁੱਤਰਾਂ ਨੂੰ ਬੜੇ ਵੱਡੇ ਸ਼ੌਂਕਾਂ ਦੇ ਨਾਲ ਪਾਲਿਆ ਤਾਂ ਜਾਂਦਾ, ਪਰ ਪੁੱਤਰਾਂ ਦੇ ਵੱਲੋਂ ਬਾਅਦ ਚ ਕੀ ਅਜਿਹੀ ਕਦਰ ਹੋਊਗੀ ਤਾਂ ਕੋਈ ਵੀ ਨਹੀਂ ਸੋਚ ਸਕਦਾ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਬਾਪ ਦੀ ਫੋਟੋ ਅਤੇ ਸਿਹਰੇ ਜਿਹੜੇ ਰੂੜੀਆਂ ਤੇ ਗਿਰੇ ਹੋਏ ਨਜ਼ਰ ਆਉਂਦੇ ਆ, ਜਿਸ ਤੋਂ ਬਾਅਦ ਮੁਹੱਲਾ ਨਿਵਾਸੀਆਂ ਦੇ ਵੱਲੋਂ ਉਸ ਦਾ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਜਾਂਦਾ ਤੇ ਉਸ ਦਾ ਸੰਸਕਾਰ ਵੀ ਕੀਤਾ ਜਾਂਦਾ। ਮੇਰੇ ਨਾਲ ਮੁਹੱਲਾ ਨਿਵਾਸੀ ਵੀ ਮੌਜੂਦ ਨੇ। ਵੀਰ ਜੀ, ਕਿਸ ਤਰੀਕੇ ਦੇਖਦੇ ਹੋ, ਐਦਾਂ ਦੀਆਂ ਜੇਕਰ ਸ਼ਰਮਨਾਕ ਘਟਨਾਵਾਂ ਸਾਹਮਣੇ ਆਉਣਗੀਆਂ ਤਾਂ ਆਉਣ ਵਾਲੀ ਪੀੜ੍ਹੀ ਤੇ ਕੀ ਅਸਰ ਪਏਗਾ?
ਬਾਈ ਜੀ, ਬਹੁਤ ਮੰਦਭਾਗੀ ਘਟਨਾ ਜਿਹੜੀ ਅੱਜ ਸਾਡੇ ਨਾਲ ਸਵੇਰੇ ਹੋਈ ਹੈ। ਅੱਜ ਸਾਡੇ ਜਿਹੜੇ Baba Jawant Singh Sports and Welfare Club ਦੇ ਕੈਸ਼ੀਅਰ ਨੇ, ਉਹਨਾਂ ਦਾ ਬਰਥਡੇ ਸੀ। ਉਹਨਾਂ ਦੀ ਤਮੰਨਾ ਸੀ ਵੀ ਆਪਦੇ ਬਰਥਡੇ ਤੇ ਮੈਂ ਉਰੇ ਰੁੱਖ ਲਾਵਾਂ। ਉਹਦੀ ਅਸੀਂ ਤਿਆਰੀ ਕਰ ਰਹੇ ਸੀਗੇ। ਜਦੋਂ ਅਸੀਂ ਥੋੜ੍ਹਾ ਜਿਹਾ ਅੱਗੇ ਜਾ ਕੇ ਸਾਫ਼ ਸਫਾਈਆ ਕਰਨ ਲੱਗੇ, ਰੂੜੀਆਂ ਤੇ ਇੱਕ ਬਜ਼ੁਰਗ ਦੀ, ਜਿਨ੍ਹਾਂ ਦੀ ਉਮਰ 70-72 ਸਾਲ ਹੋਊ, ਉਹਨਾਂ ਦੀ ਫੋਟੋ ਜਿਹੜੀ ਆਪਾਂ ਡੈਥ ਤੋਂ ਬਾਅਦ ਭੋਗ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰੱਖ ਕੇ ਅਰਦਾਸ ਕਰਦੇ ਹਾਂ ਸਾਰੇ ਭੈਣ ਭਾਈਆਂ ਨਾਲ ਵੀ ਮਹਾਰਾਜ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦਿਓ, ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ। ਉਹਨਾਂ ਦੀ ਫੋਟੋ ਅੱਜ ਰੂੜੀਆਂ ਦੇ ਸੁੱਟੀ ਜਦ ਸਾਨੂੰ ਮਿਲੀ ਤਾਂ ਸਾਡੇ ਸਾਰਿਆਂ ਦਾ ਜਿਹੜਾ ਮਨ ਸੀ ਉਹ ਇੱਕਦਮ ਉਦਾਸ ਹੋ ਗਿਆ। ਬਾਈ ਤਰਨਜੀਤ ਗੁਰੀ ਕਹਿੰਦੇ ਬਾਈ ਰਹਿਣ ਦਿਓ। ਦੇਖੋ ਵੱਡੀ ਗੱਲ ਹੈ, ਜਦੋਂ ਅਸੀਂ ਕੋਈ ਫੰਕਸ਼ਨ ਦਾ ਉਹ ਬਣਾਇਆ ਹੁੰਦਾ ਨਾ, ਜਦ ਇਹ ਜਿਹਾ ਇੱਕਦਮ ਹੋ ਜਾਏ ਤਾਂ ਮਨ ਉਦਾਸ ਹੋ ਜਾਂਦੇ ਨੇ। ਜਦੋਂ ਅਸੀਂ ਉਹ ਫੋਟੋ ਦੇਖੀ ਤਾਂ ਇੱਕਦਮ ਅਸੀਂ ਸਾਰੇ ਝੰਜੋੜੇ ਜੇ ਗਏ। ਜਦੋਂ ਅਸੀਂ ਚੱਕ ਕੇ ਉਹ ਫੋਟੋ ਦੇਖੀ, ਉਹਦੇ ਥੱਲੇ ਉਹਨਾਂ ਦੀ ਡੈਥ ਡੇਟ ਲਿਖੀ ਹੋਈ ਹੈ ਉਹ ਰੂੜੀ ਤੇ ਸਿੱਟੀ ਹੋਈ ਹੈ। ਉਹ ਬਜ਼ੁਰਗ ਉਹ ਹੈ ਜਿਹੜਾ ਬੰਦਾ ਉਰੇ ਕਰਕੇ ਗਿਆ, ਉਹਨੂੰ ਉਹਨੇ ਪਾਲਿਆ ਹੋਊ, ਉਹਨੂੰ ਨਾਮ ਦਿੱਤਾ, ਉਹਨੂੰ ਸਮਾਜ 'ਚ ਵਿਚਰਨਯੋਗ ਬਣਾਇਆ, ਠੀਕ ਹੈ। ਅੱਜ ਸਿਰਫ ਉਹ ਕੀ ਮੰਗਦੀ ਸੀ? ਇੱਕ ਕੰਧ ਤੇ ਇੱਕ ਕਿੱਲ ਮੰਗਦੀ ਸੀ। ਜਦ ਉਹ ਜਗ੍ਹਾ ਪਰਿਵਾਰ ਨੇ ਉਹਨੂੰ ਬਜ਼ੁਰਗ ਨੂੰ ਆਪਣੇ ਘਰੇ ਨਹੀਂ ਦਿੱਤੀ, ਉਹਨਾਂ ਦੇ ਦਿਲਾਂ ਵਿੱਚ ਕਿੰਨਾ ਕੁ ਸਤਿਕਾਰ ਹੋਊਗਾ? ਜਦੋਂ ਅਸੀਂ ਚੱਕ ਕੇ ਦੇਖਿਆ, ਸਾਡਾ ਮਨ ਬਹੁਤ ਖਰਾਬ ਹੋਇਆ। ਸਾਨੇ ਦੇਖਿਆ ਵੀ ਯਾਰ ਇਹ ਰੂੜੀਆਂ ਤੇ ਐਂ ਰੁਲ ਰਹੀ ਹੈ। ਅਸੀਂ ਲਿਆ ਕੇ ਉਰੇ ਸਾਡੇ ਬਜ਼ੁਰਗ ਸੀ ਜਿਹੜੇ ਉਰੇ ਸੱਥੇ 'ਚ ਬਹਿੰਦੇ ਨੇ, ਅਸੀਂ ਉਹਨਾਂ ਨਾਲ ਸਾਂਝੇ ਕੀਤੇ ਵਿਚਾਰ ਵੀ ਕੀ ਕਰਨਾ ਚਾਹੀਦਾ। ਸਾਨੂੰ ਵੈਸੇ ਬਜ਼ੁਰਗ ਦੀ ਪਛਾਣ ਤਾਂ ਨਹੀਂ ਆਈ ਕੌਣ ਸੀ ਇਹ, ਪਰ ਸਾਡੇ ਬਜ਼ੁਰਗ ਜਿਹੜੇ ਉਰੇ ਬੈਠੇ ਸੀ, ਜਿਹੜੇ ਸਾਨੂੰ ਸੇਧ ਦਿੰਦੇ ਨੇ, ਉਹ ਕਹਿੰਦੇ ਵੀ ਆਪਾਂ ਇਹਦਾ ਸੰਸਕਾਰ ਕਰੋ। ਸਮਾਜਿਕ ਤੌਰ ਤੇ ਤਾਂ ਉਹ ਉਸ ਦਿਨ ਜਿੱਦਣ 2019 ਚ ਉਹਦੀ ਡੈਥ ਹੋਈ ਹੈ, ਉਦਣ ਉਹਦੀ ਬਾਡੀ ਨੂੰ ਅੱਗ ਲਾ ਦਿੱਤੀ ਗਈ ਸੀ, ਪਰ ਜੋ ਪਰਿਵਾਰਕ ਤੌਰ ਤੇ ਵੀ ਉਹ ਅੱਜ ਦਫਨ ਹੋ ਗਿਆ ਇਸ ਦਿਨ, ਕਿਉਂ ਸਾਨੂੰ ਪਤਾ ਜਿਹੜੇ ਬੰਦੇ ਉਹਦੀ ਫੋਟੋ ਰੂੜੀਆਂ ਤੇ ਸਿੱਟ ਗਏ, ਉਹ ਦਿਲਾਂ 'ਚ ਕਿੱਥੇ ਰੱਖਦੇ ਹੋਣਗੇ ਉਹ।
ਯਾਦਾਂ ਤਾਂ ਨਹੀਂ, ਫੋਟੋਆਂ ਰਹਿ ਜਾਂਦੀਆਂ ਨੇ, ਕਹਿੰਦੇ ਨੇ ਕਿੱਲੀਆਂ ਤੇ ਟੰਗੀਆਂ, ਪਰ ਫੋਟੋ ਕਿੱਲ ਵੀ ਨਹੀਂ ਮਿਲੀ।
ਆਪਾਂ ਜਿਹੜੀਆਂ ਫੋਟੋ ਹੁੰਦੀਆਂ ਨੇ ਨਾ, ਇਹ ਇੱਕ ਯਾਦਗਾਰਾਂ ਹੀ ਹੁੰਦੀਆਂ ਨੇ। ਇਹਨੂੰ ਜਦੋਂ ਆਪਾਂ ਨਾ ਆਪਣੇ ਕਿਸੇ ਬਜ਼ੁਰਗ ਦੀ ਫੋਟੋ ਦੇਖ ਲੈਂਦੇ ਹਾਂ, ਆਪਣਾ ਸਾਰਾ ਬਚਪਨ ਯਾਦ ਆ ਜਾਂਦਾ, ਕਿੰਨੀਆਂ ਔਕੜਾਂ ਨਾਲ, ਕਿੰਨੀਆਂ ਮੁਸ਼ਕਲਾਂ ਨਾਲ ਉਹਨੇ ਸਾਨੂੰ ਪਾਲਿਆ ਹੁੰਦਾ। ਯਾਰ ਇੱਕ ਫੋਟੋ ਵੀ ਨਹੀਂ ਆਪਾਂ ਉਹਦੀ ਸਾਂਭ ਸਕਦੇ, ਆਪਾਂ ਕੀ ਉਮੀਦ ਰੱਖਦੇ ਹਾਂ ਵੀ ਸਾਡੇ ਜਵਾਕ ਸਾਨੂੰ ਕਿਵੇਂ ਇੱਜ਼ਤ ਮਾਨ ਦੇਣਗੇ, ਜਦੋਂ ਅਸੀਂ ਆਪਣੇ ਬਜ਼ੁਰਗਾਂ ਨੂੰ ਇੱਜ਼ਤ ਮਾਨ ਨਹੀਂ ਦੇ ਰਹੇ। ਸਾਨੂੰ ਬਹੁਤ ਧੱਕਾ ਲੱਗਿਆ ਇਸ ਗੱਲ ਦਾ। ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਨੂੰ ਬਦਨਾਮ ਕਰਨ ਦੇ ਮਾਰੇ ਨਹੀਂ ਇਹ ਪੋਸਟ ਪਾਈ ਜਾਏ ਕਰ ਰਹੇ, ਪਰ ਅਸੀਂ ਇੱਕ ਸਮਾਜ ਨੂੰ ਸੇਧ ਦੇ ਰਹੇ ਹਾਂ। ਜੇ ਤੁਸੀਂ ਇਹ ਫੋਟੋ ਨਹੀਂ ਰੱਖ ਸਕਦੇ, ਤੁਹਾਡੇ ਦਿਲ 'ਚ ਤੁਹਾਡੇ ਘਰ 'ਚ ਨਹੀਂ ਜਗ੍ਹਾ ਹੈਗੀ, ਤੁਸੀਂ ਯਾਰ ਦਾਹ ਸੰਸਕਾਰ ਕਰ ਦਿਓ। ਤੁਸੀਂ ਬਜ਼ੁਰਗ ਨੂੰ ਐ ਰੂੜੀਆਂ ਤੇ ਤਾਂ ਨਹੀਂ ਸੁੱਟੋਗੇ। ਤੁਸੀਂ ਰੂੜੀਆਂ ਤੇ ਲਿਆ ਕੇ ਉੱਥੇ ਸੁੱਟਤਾ ਜਿੱਥੇ ਪਤਾ ਨਹੀਂ ਕਿੰਨੇ ਡੰਗਰ, ਗੂੰ, ਗੰਦ, ਕੂੜ ਕਬਾੜ ਪਿਆ ਉੱਥੇ। ਤੁਹਾਡਾ ਉਹ ਬਜ਼ੁਰਗ, ਚਿੱਟੀ ਦਾੜੀ ਉਹਦੀ ਬਜ਼ੁਰਗ ਦੀ ਫੋਟੋ ਦੇਖ ਕੇ ਐਂ ਲੱਗਦਾ ਸੀ ਕੋਈ ਵਧੀਆ ਸਰਦਾਰ ਹੈ। ਸਾਡਾ ਮਨ ਖਰਾਬ ਹੋਇਆ। ਅਸੀਂ ਸਾਰੇ ਨੇ ਇਕੱਠੇ ਹੋ ਕੇ ਉਰੇ ਉਹਦਾ ਅੱਜ ਦੂਜੀ ਵਾਰੀ ਸੰਸਕਾਰ ਕੀਤਾ।
ਰਿਸ਼ਤਿਆਂ ਦੇ ਖਾਤਮੇ ਤਾਂ ਹੋ ਰਹੇ ਨੇ, ਪਰ ਇਸ ਹੱਦ ਤੱਕ ਵੀ ਹੋਣਗੇ?
ਮੈਂ ਉਹੀ ਆ, ਦੁੱਖ ਤਾਂ ਇਹ ਆਉਂਦਾ ਵੀ ਗਿਰਾਵਟ ਆ ਰਹੀ ਹੈ, ਰਿਸ਼ਤਿਆਂ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਆਹ ਉਮੀਦ ਨਹੀਂ ਸੀ ਵੀ ਇੰਨੀ ਗਿਰਾਵਟ ਆ ਜੂਗੀ। ਜਿਹਨੇ ਯਾਰ ਸਾਨੂੰ ਦੇਖੋ, ਮਾਂ ਬਾਪ ਤੋਂ ਜਿਹੜਾ ਰੱਬ ਦਾ ਉਹ ਹੈ ਨਾ, ਉਹ ਰੱਬ ਉਹਨਾਂ ਤੋਂ ਛੋਟਾ ਹੈ, ਬਹੁਤ ਛੋਟਾ ਉਹਨਾਂ ਤੋਂ। ਜਿਹੜੇ ਮਾਂ ਬਾਪ ਨੇ, ਇਹਨਾਂ ਦਾ ਰਿਸ਼ਤਾ ਬਹੁਤ ਵੱਡਾ ਹੈ, ਕਿਉਂਕਿ ਰੱਬ ਕਿਸੇ ਨੇ ਦੇਖਿਆ ਨਹੀਂ। ਅਸੀਂ ਮਾਂ ਬਾਪ ਨੂੰ ਦੇਖ ਕੇ ਕਹਿੰਦੇ ਹਾਂ ਵੀ ਇਹ ਰੱਬ ਇਹੋ ਜਿਹਾ ਹੋਊਗਾ, ਪਰ ਅੱਜ ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਕੀ ਸੋਚ ਕੇ ਉਰੇ ਸੁੱਟ ਕੇ ਗਏ ਨੇ। ਉਹ ਮਾਨਸਿਕ ਰੋਗੀ ਨੇ ਜਾਂ ਉਹਨਾਂ ਦੀ ਕੋਈ ਮਜਬੂਰੀ ਸੀਗੀ, ਮੈਨੂੰ ਨਹੀਂ ਪਤਾ ਕੀ ਸੀ, ਪਰ ਉਰੇ ਫੋਟੋ ਦੇਖ ਕੇ ਸਾਤੋਂ ਨਹੀਂ ਜਰਿਆ ਗਿਆ।
ਬੰਦੇ ਦੇ ਜ਼ਿੰਦਗੀ ਦੇ ਤਿੰਨ ਪੜਾਅ ਮੁੱਖ ਹੁੰਦੇ ਨੇ, ਇੱਕ ਜਨਮ, ਦੂਜਾ ਵਿਆਹ ਦੀ ਸ਼ੁਰੂਆਤ ਹੁੰਦੀ ਹੈ ਜ਼ਿੰਦਗੀ ਦੀ ਨਵੀਂ, ਤੇ ਤੀਜੀ ਮੌਤ ਅਖੀਰਲੀ। ਤਾਂ ਪਰ ਅਸੀਂ ਕਹਿ ਸਕਦੇ ਹਾਂ ਜਨਮ ਤਾਂ ਸਾਂਝਾ ਜੋ ਜਿਹਨੇ ਦੇਖਿਆ ਹੋਊਗਾ।
ਅੱਜ ਦੋ ਕਰਤੂਤਾਂ, ਇਹ ਤਿੰਨ ਚੋਂ ਦੋ ਕਰਤੂਤਾਂ ਦੇਖੋ, ਇੱਕ ਜਨਮ ਹੁੰਦਾ, ਵਿਆਹ ਹੁੰਦਾ, ਡੈਥ ਹੁੰਦੀ ਹੈ। ਤੁਸੀਂ ਇਹ ਦੇਖੋ ਵੀ ਤੁਹਾਨੂੰ ਉਹਦਾ ਤਾਂ ਮੈਂ ਦੱਸਤਾ, ਆ ਸਿਹਰੇ ਪਏ ਨੇ, ਇਹ ਉਦੋਂ ਬੰਨੇ ਜਾਂਦੇ ਨੇ ਢੋਲ ਢਮਾਕੇ ਨਾਲ।
ਢੋਲ ਢਮਾਕਿਆਂ ਨਾਲ ਵਿਆਹ ਕੇ ਲਿਆਇਆ ਜਾਂਦਾ ਹੈ।
ਇਹ ਭੈਣਾਂ ਉਦੋਂ ਬੰਨ੍ਹਦੀਆਂ ਨੇ ਜਦੋਂ ਆਪਦੇ ਵੀਰ ਨੂੰ ਘੋੜੀ ਚੜ੍ਹਦੇ ਨੇ, ਤੇ ਉਦੋਂ ਬਾਅਦ ਇਹਨੂੰ ਸਜਾ ਕੇ ਆਪਦੇ ਬੈੱਡਰੂਮ 'ਚ, ਡਰਾਇੰਗ ਰੂਮਾਂ 'ਚ, ਅਸੀਂ ਹਰੇਕ ਘਰ 'ਚ ਦੇਖੇ ਨੇ ਲੱਗੇ ਹੋਏ। ਇਹ ਕੀ ਰਿਸ਼ਤਾ ਇਹ ਜਾਂ ਕੌਣ ਯਾਰ ਬੇਗੈਰਤ ਬੰਦਾ ਹੈ ਜਿਹੜਾ ਦੋਨੇ ਰਿਸ਼ਤਿਆਂ ਨੂੰ ਅਜੇ ਤਾਰ-ਤਾਰ ਕਰ ਗਿਆ। ਆ ਪਏ ਨੇ, ਇਹ ਤਾਂ ਸਿਰਫ ਇਹ ਰੱਖੇ ਨੇ ਦਿਖਾਉਣ ਵਾਸਤੇ। ਅਸੀਂ ਇਹਨਾਂ ਨੂੰ ਵੀ ਅਗਨ ਭੇਟ ਕਰਾਂਗੇ। ਹੁਣ ਅਸੀਂ ਜੇ ਸਾਤੋਂ ਕੋਈ ਲੈਣ ਵੀ ਆਉਂਦਾ ਸੀ ਤਾਂ ਵੀ ਨਹੀਂ ਹੱਥ ਲਾਉਣ ਦਿੰਦੇ ਇਹਨਾਂ ਨੂੰ। ਅਸੀਂ ਉਹ ਫੋਟੋ ਬਜ਼ੁਰਗ ਦੀ, ਹਾਂ ਬਿਲਕੁਲ ਬਿਲਕੁਲ, ਤੁਸੀਂ ਇਹ ਦੇਖੋ ਵੀ ਜਿਹੜੀ ਭੈਣ ਨੇ ਜਿਹੜੇ ਵੀਰੇ ਦੇ ਸਿਰ ਤੇ ਬੰਨੇ ਹੋਣੇ, ਉਹ ਕਿੰਨੇ ਚਾਵਾਂ ਨਾਲ ਬੰਨੇ ਹੋਣਗੇ।
ਇਹਨਾਂ ਰਿਸ਼ਤਿਆਂ ਨੂੰ ਬੜਾ ਅਨਮੋਲ ਦੱਸਿਆ ਜਾਂਦਾ ਵੀ ਵਿਆਹ ਦਾ ਰਿਸ਼ਤਾ ਬੜਾ ਅਨਮੋਲ ਹੈ, ਪਰ ਇਸ ਹੱਦ ਤੱਕ ਉਹ ਵੀਡੀਓ ਦੇਖ ਕੇ ਉਹ ਵੀ ਭਾਵੁਕ ਹੋ ਸਕਦੇ ਨੇ।
ਹਾਂ ਬਿਲਕੁਲ ਹੋਣਾ ਚਾਹੀਦਾ ਯਾਰ, ਉਹ ਅਸੀਂ ਨਹੀਂ ਕਹਿੰਦੇ ਸਾਹਮਣੇ ਆਉਣ, ਪਰ ਉਹਨਾਂ ਨੂੰ ਅਹਿਸਾਸ ਹੋਣਾ ਚਾਹੀਦਾ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਸਾਡਾ ਵੀਡੀਓ ਬਣਾਉਣ ਦਾ, ਪੋਸਟ ਪਾਉਣ ਦਾ ਸਿਰਫ ਇਹ ਸੀਗਾ ਵੀ ਲੋਕ ਯਾਰ ਥੋੜ੍ਹਾ ਮੋਟਾ ਤਾਂ ਰਿਸ਼ਤਿਆਂ 'ਚ ਮਾਨ ਸਤਿਕਾਰ ਦੇਣ। ਆਪਦੇ ਮਾਂ ਬਾਪਾਂ ਨੂੰ ਭੁੱਲਦੇ ਜਾ ਰਹੇ ਹਾਂ, ਭੈਣ ਭਾਈਆਂ ਨੂੰ ਭੁੱਲਦੇ ਜਾ ਰਹੇ ਹਾਂ। ਤੁਸੀਂ ਨੱਕ ਡੁਬੋ ਕੇ ਮਰ ਜਾਓ ਯਾਰ ਇੱਦੂ ਤਾਂ। ਤੁਸੀਂ ਇਹਨਾਂ ਦੀ ਫੋਟੋ ਦਾ ਸੰਸਕਾਰ ਕਰ ਦਿੰਦੇ, ਤੁਸੀਂ ਇਹਨਾਂ ਦੀ ਫੋਟੋ ਨੂੰ ਜਲ ਪ੍ਰਵਾਹ ਕਰ ਦਿੰਦੇ, ਘੱਟੋ ਘੱਟ ਸਮਾਜ 'ਚ ਗੰਦ ਤਾਂ ਨਾ ਪੈਂਦਾ ਜਿਹੜਾ ਤੁਸੀਂ ਪਾਤਾ।
ਸਹੀ ਹੈ। ਤਾਂ ਹੋਰ ਵੀ ਮੌਜੂਦ ਨੇ। ਕਿਸ ਤਰੀਕੇ ਦੇਖਦੇ ਹੋ, ਪੁੱਤਾਂ ਨੂੰ ਰਾਜਿਆਂ ਵਾਂਗੂ ਤਾਂ ਪਾਲਿਆ ਜਾਂਦਾ, ਪਰ ਪੁੱਤ ਬਾਅਦ ਚ ਇਸ ਹੱਦ ਤੱਕ ਆ ਜਾਣਗੇ?
ਇਹ ਤਾਂ ਪਤਾ ਅੱਜ ਦਾ ਜਿਹੜਾ ਗਿਰਾਵਟ ਆ ਰਹੀ ਆ, ਮਾਂ ਪਿਓ ਨੂੰ ਬਾਹਰ ਕੱਢ ਦੇਣਾ, ਮਾਂ ਪਿਓ ਦੀ ਇੱਜ਼ਤ ਨਹੀਂ ਕਰਨੀ, ਇਹ ਤਾਂ ਬਹੁਤ ਵੱਡੀ ਹੁਣ ਗਿਰਾਵਟ ਆ ਰਹੀ ਆ। ਕੋਈ ਪਿਆਰ ਨਹੀਂ ਰਿਹਾ। ਪਹਿਲਾਂ ਪਿਆਰ ਤੇ ਹੁਣ ਤੱਕ ਸਾਡੇ ਦਾਦੇ ਪੜਦਾਦਿਆਂ ਦੀਆਂ ਫੋਟੋਆਂ ਸਾਂਭੀਆਂ ਪਈਆਂ ਨੇ, ਇੱਜ਼ਤ ਨਾਲ ਉਹਨਾਂ ਨੂੰ ਉਹ ਕੀਤਾ, ਇੱਜ਼ਤ ਕਰਦੇ ਰਹਾਂਗੇ। ਜਿਹੜੇ ਨਹੀਂ ਕਰਦੇ ਇੱਜ਼ਤ ਆਪਦੇ ਮਾਂ ਪਿਓ ਦੀ, ਉਹਨਾਂ ਦਾ ਹੁਣ ਆਪਾਂ ਕਰ ਵੀ ਨਹੀਂ ਕੁਛ ਸਕਦੇ।
ਤੁਸੀਂ ਸੋਚਦੇ ਹੋ ਵੀ ਇਦਾਂ ਦਾ ਵੀ ਪਰਿਵਾਰ ਕੋਈ ਹੋ ਸਕਦਾ ਜਿਹਨੂੰ ਆਪਦੇ ਬਾਪ ਦੀ ਇਸ ਹੱਦ ਤੱਕ ਕਦਰ ਨਹੀਂ?
ਉਹ ਤਾਂ ਹੁਣ ਇਦੋਂ ਗਿਰਾਵਟ ਕੀ ਹੋਊਗੀ, ਜਿਹਨੇ ਉਹਨਾਂ ਦੀਆਂ ਸਿਹਰੇ, ਉਹਨਾਂ ਦੀ ਫੋਟੋ ਐ ਮਾਰੀ ਕੱਢ ਕੇ ਉਹਨਾਂ ਆਪਦੇ ਗਾਹਾਂ ਉਹਨਾਂ ਨੂੰ ਕੀ ਭਾਲਦੇ ਹੋਣਗੇ? ਉਹ ਉਹਨਾਂ ਦੇ ਵੀ ਜਵਾਕ ਹੋਣਗੇ, ਉਹ ਉਹਨਾਂ ਦੀ ਇੱਜ਼ਤ ਕਰ ਦੇਣਗੇ? ਨਹੀਂ ਕਰਦੇ।
ਇੱਜ਼ਤਾਂ ਤਾਰ-ਤਾਰ ਹੁੰਦੀਆਂ ਨਜ਼ਰ ਆਉਂਦੀਆਂ ਨੇ, ਪਰ ਇਸ ਹੱਦ ਤੱਕ ਤੁਸੀਂ ਵੀ ਨੌਜਵਾਨ ਹੋ ਤਾਂ ਇਦਾਂ ਦਾ ਕੋਈ ਦੇਖ ਕੇ, ਕਿਉਂਕਿ ਪਿਤਾ ਨਾਲ ਬਹੁਤ ਪਿਆਰ ਹੁੰਦਾ ਹੈ,
ਨਹੀਂ, ਬੜਾ ਦੁੱਖ ਹੋਇਆ ਜੀ ਦੇਖ ਕੇ, ਮਤਲਬ ਵੀ ਅੱਜ ਦੀ ਸਾਡੀ ਜਿਹੜੀ ਸੋਚ ਆ ਉਹ ਕਿੱਥੇ ਤੱਕ ਗਿਰ ਗਈ। ਮਤਲਬ ਸੁਣਦੇ ਤਾਂ ਹੈਗੇ ਸੀ ਬਜ਼ੁਰਗਾਂ ਨੂੰ ਵੀ ਪੁੱਤ ਕਪੁੱਤ ਹੋ ਜਾਂਦੇ ਨੇ, ਪਰ ਇਸ ਹੱਦ ਤੱਕ ਹੋ ਜਾਂਦੇ ਨੇ ਇੰਨਾ ਨਹੀਂ ਕਦੇ ਸੋਚਿਆ ਸੀਗਾ। ਅਸੀਂ ਅੱਜ ਬੂਟਿਆਂ ਦਾ ਸਾਡਾ ਫੰਕਸ਼ਨ ਸੀ, ਬੂਟੇ ਲਾਉਣੇ ਸੀ ਅਸੀਂ ਸਾਰੇ। ਬੂਟਿਆਂ ਤੋਂ ਪਹਿਲਾਂ ਅਸੀਂ ਆਖਿਆ ਵੀ ਚਲੋ ਥੋੜ੍ਹੀ ਸਫਾਈ ਕਰ ਲਈਏ, ਜਿਹੜਾ ਹਾਂ ਵੀ ਗੰਦ ਮੰਦ ਪਿਆ ਸਾਫ਼ ਕਰ ਲਈਏ।
ਬੂਟਿਆਂ ਨੂੰ ਵੀ ਪੁੱਤਾਂ ਵਾਂਗੂ ਹੀ ਪਾਲਦਾ ਹੁੰਦਾ ਹੈ।
ਉੱਥੇ ਜਦੋਂ ਅਸੀਂ ਦੇਖਿਆ ਸਾਫ਼ ਫੋਟੋ ਬਜ਼ੁਰਗਾਂ ਦੀ ਪੂਰੀ, ਮੰਨ ਲਓ 2019 ਦੀ ਸੀਗੀ, ਉਹ ਰੂੜੀਆਂ 'ਤੇ ਸਿੱਟੀ ਪਈ ਸੀ, ਨਾਲ ਸਿਹਰੇ ਪਏ ਸੀਗੇ। ਫਿਰ ਅਸੀਂ ਸਾਡੇ ਬਜ਼ੁਰਗ ਬੈਠੇ ਸੀ, ਅਸੀਂ ਉਹਨਾਂ ਨੂੰ ਦਿਖਾਇਆ ਵੀ ਇਹ ਫੋਟੋ ਦਾ ਕੀ ਕੀਤਾ ਜਾਵੇ। ਪਹਿਲਾਂ ਤਾਂ ਉਹਨਾਂ ਨੇ ਬਜ਼ੁਰਗਾਂ ਨੇ ਲਾਹਨਤਾਂ ਪਾਈਆਂ ਜਿਹੜੇ ਉਹਨਾਂ ਦੇ ਜੋ ਵੀ ਹੋਣਗੇ ਵਾਰਸ। ਫਿਰ ਉਹ ਕਹਿੰਦੇ ਵੀ ਚਲੋ ਐਂ ਕਰੋ, ਉਹ ਤਾਂ ਜੋ ਕਰ ਗਏ ਕਰ ਗਏ, ਤੁਸੀਂ ਇਹਨੂੰ ਅਗਨੀ ਭੇਂਟ ਕਰ ਦਿਓ। ਫਿਰ ਅਸੀਂ ਸਾਰਿਆਂ ਨੇ ਮੈਂਬਰਾਂ ਨੇ ਇਕੱਠੇ ਹੋ ਕੇ ਉਹ ਕਰਤਾ ਅਤੇ ਆਪਦਾ ਕੰਮ ਅਸੀਂ ਫਿਰ ਵਿੱਚ ਰੋਕਤਾ।
ਤਾਂ ਅਖੀਰਲੀ ਇਨਸਾਨ ਦੀ ਯਾਦ ਤਸਵੀਰਾਂ ਦੇ ਵਿੱਚ ਰਹਿ ਜਾਂਦੀ ਹੈ ਯਾਦਾਂ ਬਣ ਕੇ, ਪਰ ਤਸਵੀਰਾਂ ਦੀ ਕੀ ਕੰਧ ਤੇ ਲੱਗਣ ਦੀ ਵੀ ਜਗ੍ਹਾ ਨਹੀਂ ਰਹੇਗੀ। ਤਾਂ ਇਹ ਜਿਹੜੀ ਤਸਵੀਰ ਤਾਂ ਬੜੀ ਮੰਦਭਾਗੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਦੀ ਫੋਟੋ ਨੂੰ ਇਸ ਤਰੀਕੇ ਰੂੜੀਆਂ ਦੇ ਵਿੱਚ ਸਿੱਟਿਆ ਜਾਂਦਾ ਤੇ ਹਰ ਇੱਕ ਦੀ ਜਿਹੜੀ ਤਸਵੀਰ ਹੈ, ਯਾਦ ਹੈ, ਤਾਂ ਇਸ ਹੱਦ ਤੱਕ ਭੁੱਲ ਜਾਣਗੇ ਲੋਕ ਤਾਂ ਕੋਈ ਵੀ ਨਹੀਂ ਇਹ ਚੀਜ਼ ਜਿਹੜੀ ਸੋਚ ਸਕਦਾ। ਹੋਰ ਵੀ ਅਹਿਮ ਸਟੋਰੀਆਂ ਤੇ ਹੋਰ ਵੀ ਅਹਿਮ ਮੁੱਦਿਆਂ ਤੇ ਗੱਲਬਾਤ ਕਰਵਾਉਂਦੇ ਰਵਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।